ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤੇ ਆਪਾਂ ਅੱਜ ਸਿਖਾਵਾਂਗੇ ਆਸਾਨ ਜਿਹੇ ਤਰੀਕੇ ਨਾਲ ਕੁੜਤੀ ਦੀ ਕਟਿੰਗ। ਤੇ ਇਹ ਆਪਾਂ ਲੈਂਥ ਲੈ ਲੈਣੀ ਹੈ, ਜਿੰਨੀ ਲੈਂਥ ਤਿਆਰ ਆ ਉਹਦੇ ਨਾਲੋਂ ਸਾਢੇ ਕੁ ਤਿੰਨ, ਤਿੰਨ ਜਾਂ ਸਾਢੇ ਤਿੰਨ ਇੰਚ ਆਪਾਂ ਵੱਧ ਰੱਖਣਾ। ਅੱਧਾ ਇੰਚ ਉੱਪਰ ਆ ਜਾਂਦਾ ਹੈ ਮੋਢੇ 'ਚ ਸਿਉਣ 'ਚ ਤੇ ਬਾਕੀ ਦਾ ਨੀਚੇ ਘੇਰੇ ਦੇ ਵਿੱਚ ਫੋਲਡ ਹੋ ਜਾਂਦਾ ਹੈ। ਤੇ ਇਹ ਆਪਾਂ ਸਿੱਧੀ ਲਾਈਨ ਲਾ ਲੈਣੀ ਆ। ਹੁਣ ਆਪਾਂ ਗਲੇ ਦੀ ਚੌੜਾਈ ਰੱਖਾਂਗੇ, ਦੋ ਇੰਚ ਰੱਖਣੀ ਆ ਕਿਉਂਕਿ ਜ਼ਿਆਦਾ ਖੁੱਲ੍ਹਾ ਗਲਾ ਨਹੀਂ ਪਾਉਂਦੇਗੇ। ਤੇ ਤੀਰਾ ਹੈਗਾ ਇਹਨਾਂ ਦਾ ਸਾਢੇ ਕੁ ਗਿਆਰਾਂ ਇੰਚ ਤੇ ਉੱਥੇ ਆਪਾਂ ਪੌਣੇ ਕੁ ਛੇ ਇੰਚ ਤੇ ਇਹਦਾ ਨਿਸ਼ਾਨ ਲਾ ਲਾਂਗੇ। ਫਿਰ ਆਪਾਂ ਨੀਚੇ ਨੂੰ ਲਾਵਾਂਗੇ ਮੋਢੇ ਦਾ ਨਿਸ਼ਾਨ, ਇਹ ਆਪਾਂ ਸੱਤ ਇੰਚ ਤੇ ਲਾਵਾਂਗੇ ਤੇ ਇਹਨੂੰ ਆਪਾਂ ਸਿੱਧਾ ਕਰ ਲੈਣਾ, ਨਿਸ਼ਾਨ ਲਾ ਲੈਣਾ ਇੱਕ ਵਾਰੀ ਸੱਤ ਇੰਚ ਤੇ। ਬਾਕੀ ਤੁਸੀਂ ਦੇਖੋ ਆਪਾਂ ਹੁਣ ਇੱਥੇ ਲਾਵਾਂਗੇ ਫਿਟਿੰਗ ਵਾਲਾ ਨਿਸ਼ਾਨ। ਪਹਿਲਾਂ ਆਪਾਂ ਇਹਨੂੰ ਉੱਪਰੋਂ ਪੌਣੇ ਕੁ ਛੇ ਰੱਖਿਆ ਤੇ ਇੱਥੇ ਆਪਾਂ ਸਵਾ ਪੰਜ, ਸਾਢੇ ਪੰਜ ਤੇ ਨਿਸ਼ਾਨ ਲਾ ਕੇ ਤੇ ਅੱਗੇ ਫਿਟਿੰਗ ਦਾ ਨਿਸ਼ਾਨ ਲਾਵਾਂਗੇ। ਸਤਾਰਾਂ ਇੰਚ ਫਿਟਿੰਗ ਹੈ ਤੇ ਉਹਦੇ ਅੱਧ ਤੇ ਆਪਾਂ ਨਿਸ਼ਾਨ ਲਾ ਲਾਂਗੇ ਤੇ ਅੱਗੇ ਦੋ ਇੰਚ ਦਾ ਆਪਾਂ ਮਾਰਜਨ ਰੱਖਾਂਗੇ ਸਿਉਣ ਲਈ। ਹੁਣ ਆਪਾਂ ਉੱਪਰਲੇ ਨਿਸ਼ਾਨ ਨੂੰ ਨੀਚੇ ਵਾਲੇ ਨਿਸ਼ਾਨ ਨਾਲ ਮੈਚ ਕਰ ਲਾਂਗੇ ਤੇ ਇੱਥੇ ਆਪਾਂ ਮੋਢੇ ਦੀ ਗੋਲਾਈ ਪਾਵਾਂਗੇ। ਜਿਹੜਾ ਫਰੰਟ ਵਾਲਾ ਏ ਉਹਦਾ ਆਪਾਂ ਇੱਕ ਇੰਚ ਤੇ ਪਾਵਾਂਗੇ ਤੇ ਜਿਹੜਾ ਬੈਕ ਵਾਲਾ ਉਹਦਾ ਆਪਾਂ ਦੋ ਇੰਚ ਤੇ ਪਾਵਾਂਗੇ। ਜੇ ਜ਼ਿਆਦਾ ਕੋਈ ਭਾਰਾ ਹੈ ਤਾਂ ਉਹਦਾ ਥੋੜ੍ਹਾ ਜਿਹਾ ਆਪਾਂ ਇਹ ਤੋਂ ਵੱਧ ਪਾ ਦਾਂਗੇ। ਹੁਣ ਇਹਨੂੰ ਚੌਕ ਦੇ ਨਾਲ ਗੋਲਾਈ ਦੇ ਦੇਣੀ ਆ ਤੇ ਇਹ ਬੈਕ ਦੀ ਗੋਲਾਈ ਹੋ ਗਈ। ਹੁਣ ਆਪਾਂ ਇਹਦੀ ਫਰੰਟ ਦੀ ਗੋਲਾਈ ਦੇ ਰਹੇ ਹਾਂ। ਇਹਨੂੰ ਆਪਾਂ ਦੋਨਾਂ ਪਾਰਟਸ ਨੂੰ ਉੱਪਰ ਰੱਖ ਕੇ ਕੱਟ ਲਾਂਗੇ, ਇੱਕ ਪਾਰਟ ਕੱਟ ਕੇ ਫਿਰ ਦੂਜਾ ਕੱਟ ਲਾਂਗੇ। ਹੁਣ ਇੱਥੋਂ ਆਪਾਂ ਅੱਧੇ ਕੁ ਇੰਚ ਨੂੰ ਨੀਵਾਂ ਪਾਉਣਾ ਹੈ, ਇੱਥੋਂ ਮੋਢੇ ਸਹੀ ਰਹਿੰਦੇ ਆ, ਥੋੜ੍ਹਾ ਜਿਹਾ ਨੀਵਾਂ ਰੱਖਣਾ ਇਹਨੂੰ। ਤੇ ਹੁਣ ਆਪਾਂ ਤੁਹਾਨੂੰ ਨਾਲ ਹੀ ਪਲੋਈਆਂ ਦੇ ਨਿਸ਼ਾਨ ਆਪਾਂ ਲਾਵਾਂਗੇ। ਪਲੋਈਆਂ ਇਹਨਾਂ ਦੀਆਂ ਹੈਗੀਆਂ ਸਾਢੇ ਨੌ ਤੇ ਤਿਆਰ ਹੈ ਤੇ ਇਹ ਆਪਾਂ ਫਿਰ ਇਹਨਾਂ ਨੂੰ ਦਸ ਤੇ ਨਿਸ਼ਾਨੀ ਲਾਵਾਂਗੇ। ਦਸ ਇੰਚ ਤੇ ਨਿਸ਼ਾਨੀ ਲੱਗੂਗੀ, ਅੱਧਾ ਇੰਚ ਉੱਪਰ ਚਲਾ ਜਾਊਗਾ। ਤਿੰਨ ਜਾਂ ਆਪਾਂ ਸਵਾ ਤਿੰਨ ਦੇ ਉੱਤੇ ਇਹ ਪਤਲੇ ਪਤਲੇ ਨਾਪ ਦੇ ਆਪਾਂ ਤਿੰਨ ਸਵਾ ਤਿੰਨ ਇੰਚ ਤੇ ਲਾਉਣਾ। ਇਹ ਆਪਾਂ ਸਵਾ ਕੁ ਤਿੰਨ ਤੇ ਕਰ ਲਿਆ, ਦੋਨਾਂ ਨਿਸ਼ਾਨ ਦੋਨੇ ਸਵਾ ਤਿੰਨ ਤੇ। ਹੁਣ ਇੱਥੋਂ ਆਪਾਂ ਦੋ ਇੰਚ ਤੇ ਰੱਖਣਾ ਹੈ, ਥੋੜ੍ਹਾ ਜਿਹਾ ਨੀਵਾਂ ਸਾਈਡ ਵਾਲੀ ਪਲੋਈ ਦਾ ਨਿਸ਼ਾਨ ਲਾਉਣਾ ਦੋ ਇੰਚ ਤੇ। ਜਿਹੜਾ ਆਪਾਂ ਇੱਥੋਂ ਆਪਾਂ ਦਿੱਤਾ ਹੁੰਦਾ ਏ ਚੌਰਸ ਜਿਹਾ ਨਿਸ਼ਾਨ, ਉਹਦੀ ਸੇਧ ਨੂੰ ਆਪਾਂ ਇੱਥੇ ਲਾ ਕੇ ਦੋ ਕੁ ਇੰਚ ਦਾ ਇੱਥੋਂ ਛੱਡ ਦੇਣਾ ਹੇਠਾਂ ਵਾਲੀ ਪਲੋਈ ਤੋਂ ਤੇ ਉੱਪਰ ਸਿੱਧਾ ਨਿਸ਼ਾਨ ਲਾ ਦੇਣਾ। ਤੇ ਹੁਣ ਫਿਟਿੰਗ ਦੇ ਨਿਸ਼ਾਨ ਨੂੰ ਸਿੱਧਾ ਜਿੱਥੋਂ ਆਪਣੀ ਕਮਰ ਹੁੰਦੀ ਹੈ ਉੱਥੋਂ ਤੱਕ ਆਪਾਂ ਇਹ ਨਿਸ਼ਾਨ ਲਾਉਣਾ ਹੈ, ਸਾਈਡ ਵਾਲੀ ਪਲੋਈ ਪਾਉਣੀ ਹੈ। ਇਹਨੂੰ ਜ਼ਿਆਦਾ ਨੀਚੇ ਜੇ ਨਹੀਂ ਪਾਉਣਾ ਕਿਉਂਕਿ ਫਿਰ ਇਹ ਜ਼ਿਆਦਾ ਹੇਠਾਂ ਹੋ ਜਾਂਦੀ, ਪੇਟ ਤਰ੍ਹਾਂ ਚਲੀ ਜਾਂਦੀ ਹੈ। ਤੇ ਹੁਣ ਆਪਾਂ ਇਹ ਕਮਰ ਦੀ ਨਿਸ਼ਾਨੀ ਲਾਈ ਹੈ, ਵਿੱਚ ਇੱਕ ਇੰਚ ਪਲੋਈਆਂ ਦਾ ਐਡ ਕੀਤਾ। ਤੇ ਇੱਦੋਂ ਜਿਹੜਾ ਸਾਈਡ ਵਾਲੀ ਸੀਨ ਹੈ ਇਹ ਅੱਧਾ ਇੰਚ ਵੱਧ ਰੱਖ ਲੈਣੀ ਹੈ। ਇਹ ਪੰਦਰਾਂ ਸੀ ਤੇ ਆਪਾਂ ਸਾਢੇ ਪੰਦਰਾਂ ਤੇ ਲਾਈ ਹੈ। ਹੁਣ ਆਪਾਂ ਹਿੱਪ ਦਾ ਨਿਸ਼ਾਨ ਲਾਉਣਾ ਹੈ। ਹਿੱਪ ਦਾ ਹਾਫ ਕਰ ਲੈਣਾ ਜਿੰਨੀ ਆਪਣੀ ਹਿੱਪ ਤਿਆਰ ਹੈ। ਹਿੱਪ ਦਾ ਨਿਸ਼ਾਨ ਲਾ ਕੇ ਹੁਣ ਆਪਾਂ ਇਹ ਸਾਰੇ ਨਿਸ਼ਾਨ ਮੈਚ ਕਰ ਦਾਂਗੇ ਤੇ ਦੋ ਇੰਚ ਦਾ ਜਿਹੜਾ ਮਾਰਜਨ ਰੱਖਿਆ ਉਹ ਸਾਰਾ ਹੀ ਆਪਾਂ ਰੱਖਣਾ ਹੈ, ਦੋ ਇੰਚ ਦਾ ਮਾਰਜਨ।
ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜੇ ਕੁਝ ਨਹੀਂ ਸਮਝ ਆਉਂਦਾ, ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ, ਆਪਾਂ ਦੁਬਾਰਾ ਵੀਡੀਓ ਬਣਾ ਕੇ ਪਾ ਦਾਂਗੇ। ਹੁਣ ਆਪਾਂ ਇਹਨੂੰ ਕਟਿੰਗ ਕਰਨੀ ਆ। ਉਵੇਂ ਹੀ ਆਪਾਂ ਥੋੜ੍ਹੀ ਜਿਹੀ ਨੀਚੇ ਨੂੰ ਕਟਿੰਗ ਕਰਕੇ ਹੁਣ ਆਪਾਂ ਬੈਕ ਵਾਲੀ ਕਟਿੰਗ ਕਰਨੀ ਹੈ। ਪਹਿਲਾਂ ਜਿਹੜਾ ਫਰੰਟ ਵਾਲਾ ਨਿਸ਼ਾਨ ਲੱਗਿਆ, ਉਹਨੂੰ ਇਕੱਲੇ ਨੂੰ ਅਲੱਗ ਤੋਂ ਕਟਿੰਗ ਕਰਾਂਗੇ। ਬੈਕ ਵਾਲੀ ਕਟਿੰਗ ਕਰਕੇ ਜਿਹੜੇ ਦੋ ਇੰਚ ਦੇ ਮਾਰਜਨ ਤੱਕ ਆਪਾਂ ਇਹਦੀ ਕਟਿੰਗ ਕਰ ਲਾਂਗੇ। ਇਸ ਤੋਂ ਅੱਗੇ ਆਪਾਂ ਸਿੱਧਾ ਕਟਿੰਗ ਕਰਨਾ ਹੈ, ਚਾਕ ਆਪਾਂ ਜਿਹੜੇ ਫੋਲਡ ਕਰਾਂਗੇ ਨੀਚੇ। ਹਾਂਜੀ, ਇਹ ਕਟਿੰਗ ਹੋ ਗਈ। ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰੋ। Thank you.